जो लंगर है जहाँ जो चल रहा है, जो हमारे Sant बाबा मोहन Singh, Sant बाबा मान Singh पंजाब से जो जो ये लंगर बना रहे हैं, आप लोगों को खिला रहे हैं, आपको कैसा लगता है ये?
बहुत अच्छा लगा।
जो पंजाब से लोग आए हुए हैं, पंजाब के लोगों के बारे आप क्या सोचते हो कि पहले जो कुछ दौर गुजरा है उसमें ये लोग दूसरी स्टेट वाले सोचते कि वो पंजाब के लोग उग्रवादी होते हैं, डाकू होते हैं, आतंकवादी होते हैं। जहाँ आप पंजाब के लोगों को काम करते, सेवा करते देख कर आप कैसे महसूस करते हैं?
अभी हम लगता है कि जब आप नजदीक आते हैं एक दूसरे के पास तो जो डिफरेंट बातें होती है कि वो अलग इसके
इसके बारे में मैं एक बात बताना चाहूँगा, जो लोग ऐसे बोलते हैं वो पंजाबी लोगों से ज़्यादा दूर है।
दूर है, साथ में मिलके
पंजाबी लोगों के साथ नहीं रहेंगे तब तक ये मालूम नहीं पड़ेगा
हाँ
मालूम नहीं पड़ता कि क्या हो रहा है।
कि क्या बात है ऐसा।
हाँ,
जब भी हम इधर आए, आप लोगों के साथ रहे, ये खाना खाते हैं, बहुत अच्छा लगता है। और मुझे तो ऐसा कुछ भी नहीं, मन में कुछ नहीं आता है, शंका कुछ भी नहीं आता।
ठीक है।
और एक तो बात है, पंजाबी लोग बहुत दिलदार है, बड़े दिल वाले हैं।
बस।
ਸੇਵਾ ਕਰਦੇ, ਤੁਸੀਂ ਸੇਵਾ ਕਰਦੇ ਹੋ ਨਾ, ਭਾਂਡੇ ਮਾਂਜਦੇ ਹੋ, ਜੋੜੇ ਝਾੜਦੇ ਹੋ, ਲੰਗਰ ਪਾਉਂਦੇ ਹੋ, ਇਹ ਤੁਹਾਡਾ ਸਮਾਂ ਸਾਰਾ ਦਰਗਾਹੀ ਹੈ। ਪਰਮਾਤਮਾ ਤੁਹਾਡੇ ਤੇ ਕਿਰਪਾ ਕਰਨੀ ਹੈ, ਹਰ ਕੀ ਤੁਹਾਡੇ ਕਿਰਪਾ ਹੋਣੀ ਹੈ। ਸਭ ਤੋਂ ਵੱਡੀ ਸੇਵਾ ਹੈ ਜੀ। ਇਹ Guru ਅਮਰਦਾਸ ਮਹਾਰਾਜ ਨੇ ਸੇਵਾ ਕੀਤੀ ਉਦੋਂ 11 ਸਾਲ ਪੁੱਠੇ ਪੈਰੇ ਆਪਣੇ Guru ਨੂੰ, Guru ਅਮਰਦਾਸ ਮਹਾਰਾਜ ਨੂੰ ਖੁਸ਼ ਕਰ ਲਿਆ। ਹਾਂਜੀ, Guru ਰਾਮਦਾਸ ਮਹਾਰਾਜ ਨੇ Guru ਅਮਰਦਾਸ ਮਹਾਰਾਜ ਦੀ ਸੇਵਾ ਕੀਤੀ, ਉਹਨਾਂ ਦਾ ਬਚਨ ਮੰਨਿਆ। ਉਹਨਾਂ ਨੇ ਸੰਤੋ ਸਾਗਰ ਪਾਰ ਉਤਰੀਐ, ਜੇ ਕੋਈ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਗੱਲ ਸੇਵਾ ਦੀ ਹੈ, ਗੱਲ ਬਚਨ ਦੀ ਹੈ। ਇਹ ਮੇਰਾ ਬੜੇ ਬਾਬੇ ਦਾ ਪਿਆਰ ਹੀ ਇੰਨਾ ਹੈ ਜ਼ਿੰਦਗੀ ਦਾ ਨਹੀਂ ਸਕਦੇ ਕਿ ਜ਼ਿੰਦਗੀ 'ਚ ਨਾ ਜਦੋਂ ਸਾਡਾ ਮਹਾਂਪੁਰਖ ਨਾਲ ਮਿਲਾਪ ਹੋਇਆ ਸੀਗਾ ਰਾੜੇ ਦਾ ਬਾਬਾ ਜੀ ਨਾਲ, ਉਹਨਾਂ ਨੇ ਇਹ ਕਿਹਾ ਸੀ ਕਿ ਬੇਟਾ ਤੁਸੀਂ ਕਿਸੇ ਦਾ ਕਹਿਣਾ ਨਹੀਂ ਮੋੜਨਾ, ਤੁਸੀਂ ਇੱਕ ਦੂਜੇ ਵਿੱਚ ਇੰਨਾ ਮਿਕਸਅਪ ਹੋ ਜਾਣਾ, ਤੁਸੀਂ ਇਹ ਨਹੀਂ ਸਮਝਣਾ ਕਿ ਅਸੀਂ ਦੋ ਹੈ। ਮੈਂ ਕਿਹਾ ਅਸੀਂ 25-26 ਸਾਲ 'ਚ ਨਾ ਉਹਨਾਂ ਨੇ ਮੇਰਾ ਕਦੀ ਜੋ ਮੈਂ ਕਹਿ ਤਾ ਕਦੀ ਨਹੀਂ ਹੁੰਦਾ, ਜੋ ਉਹਨਾਂ ਨੇ ਵਚਨ ਕਰ, ਜੋ ਉਹਨਾਂ ਨੇ ਇੱਕ ਵਾਰੀ ਵਚਨ ਕਰਤਾ ਨਾ ਵੀ ਆਹ ਕਰਨਾ ਹੈ, ਉਸ ਵਚਨ ਨੂੰ ਮੈਂ ਰੱਬ ਦਾ ਵਚਨ ਸਮਝ ਕੇ, ਆਪਣੇ ਮਹਾਂਪੁਰਖਾਂ ਦਾ Guru ਦਾ ਵਚਨ ਸਮਝ ਕੇ ਉਹਨੇ ਕਿਹਾ, ਉਹਨਾਂ ਦੇ ਬਿਠਾਇਆ ਤਾਂ ਉਹ ਬਿਠਾ। ਪਰ ਮੈਂ ਉਹਨਾਂ ਨੂੰ ਇਹ ਵੀ ਕਹਿ ਤਾ ਵੀ ਜਦੋਂ ਤੁਸੀਂ ਮੈਨੂੰ ਬੁਲਾਓਗੇ ਮੈਂ ਆਵਾਂਗਾ। ਮੈਂ ਬੈਠਾ ਭਾਵੇਂ ਬਿਮਾਰ ਹਾਂ, ਰਾਜੀ ਹਾਂ, ਕਦੇ ਤਕਲੀਫਾਂ ਆਈਆਂ ਰਸਤੇ 'ਚ ਵੀ ਬਾਕੀ ਪਿਆਰ ਦੀ ਖੇਡ ਬਹੁਤ ਦੂਰ ਹੈ। ਬਾਕੀ ਜਿੱਥੇ ਪ੍ਰੇਮ ਆ ਜਾਂਦਾ, ਸ਼ਰਧਾ ਆ ਜਾਂਦੀ ਹੈ, ਤੇ ਸਭ ਕੁਝ ਬਣੀ ਜਾਂਦਾ ਹੈ। ਘਰਾਂ ਵਿੱਚ ਵੀ ਆਪਾਂ ਦੇਖਦੇ ਹਾਂ ਕਈਆਂ ਘਰਾਂ 'ਚ ਇਤਫਾਕ ਨਹੀਂ, ਗੱਲ ਕੁਛ ਨਹੀਂ ਹੁੰਦੀ, ਚਾਰ ਜੀਅ ਹੁੰਦੇ ਆ, ਕਿਸੇ ਦਾ ਮੁੱਖ ਨੂੰ, ਕਿਸੇ ਦਾ ਮੁੱਖ ਨੂੰ, ਇਹੀ ਚਾਰੇ ਜੀਅ ਮਿਲ ਕੇ ਰਹਿਣ, ਘਰ ਸੱਚਖੰਡ ਬਣ ਜਾਂਦਾ ਹੈ, ਨਹੀਂ ਰਹਿੰਦੇ ਤੇ ਨਰਕ ਬਣ ਜਾਂਦਾ ਹੈ। ਬਾਕੀ ਬਾਬਾ ਜੀ ਵੱਡੇ ਦੇ ਤੁਹਾਨੂੰ ਕੀ ਦੱਸੀਏ, ਉਹਦੇ ਕੈਸੀ ਨੂਰਾਨੀ ਜੋਤ ਆਈ ਹੈ ਕਿ ਮੈਂ ਸਾਰਾ ਜੀਵਨ ਦੇਖਿਆ। ਉਹ ਤਾਂ ਤੁਹਾਨੂੰ ਕੀ ਦੱਸੀਏ ਵੀ ਮੈਂ ਤਾਂ ਇਸ ਵਿੱਚ ਜਦੋਂ ਲੱਗਣਾ ਸੀ, ਰਾਤ ਨੂੰ ਉਹਨਾਂ ਨੇ 12 ਵਜੇ ਉੱਠ ਕੇ, ਸਾਡੇ ਰਾਤ ਨੂੰ ਉੱਠਣਾ, ਉੱਠ ਕੇ ਇਸ਼ਨਾਨ ਕਰਕੇ ਗਿੱਲੇ ਕਛਹਿਰੇ ਵਿੱਚ ਹੀ ਨਲਕੇ ਦੇ ਅੱਗੇ ਬੈਠੇ ਰਹਿੰਦੇ ਸੀ 7 ਵਜੇ ਤੱਕ। ਇੰਨੀ ਉਹਨਾਂ ਨੇ ਤਪੱਸਿਆ ਸੀ।
ਫਿਰ ਉਹਨੇ ਕਾਲਜ ਜਾਣਾ, ਸਿਰਫ ਉਹਨਾਂ ਕੋਲੇ ਦੋ ਹੀ ਸੂਟ ਹੁੰਦੇ ਸੀ ਕਾਲਜ ਟਾਈਮ, ਦੋ ਕਮੀਜ਼ਾਂ ਦੋ ਪੈਂਟਾਂ। ਸਿਆਲ 'ਚ ਉਹਨਾਂ ਨੇ ਸਵੈਟਰ ਤੱਕ ਨਹੀਂ ਕਦੀ ਪਾਇਆ ਸੀਗਾ। ਮੈਂ ਉਹਨੂੰ ਕਹਿੰਦਾ, ਅਸੀਂ ਵੀਰ ਜੀ, ਵੀਰ ਜੀ, ਵੀਰ ਜੀ ਕਹਿੰਦੇ ਹੁੰਦੇ ਸੀ, ਵੀਰ ਜੀ ਕਹਿੰਦੇ ਨਹੀਂ ਬਈ ਸਾਡੇ ਮਹਾਂਪੁਰਖ ਦਾ ਹੁਕਮ ਹੈ, ਇਸ ਰਹਿਣਾ। ਉਹੀ ਸੂਟ ਧੋਣਾ, ਉਹੀ ਪਾਉਣਾ। ਬੜੀ ਗਰੀਬੀ 'ਚ ਪੜ੍ਹੇ, ਪਰ ਨਹੀਂ ਇੰਨੇ ਕਾਲਜ ਦੇ ਬੱਚੇ ਇੰਨੇ ਪਿਆਰ ਕਰਦੇ ਸੀ ਇਹਨਾਂ ਨੂੰ, ਪੁੱਛੇ ਨਾ। ਹੁਣ ਜਦੋਂ ਫਿਰ ਮੇਰਾ ਵੀ ਮਿਲਾਪ ਹੋਇਆ, ਸਾਨੂੰ ਵੀ ਸੰਤਾਂ ਕੋਲ ਲੈ ਗਏ, ਉਹਨੇ ਕਿਰਪਾ ਕਰਤੀ, ਕਹਿੰਦੇ ਭਾਈ ਇਕੱਠੇ ਰਿਹਾ ਕਰੋ, ਮਿਲ ਕੇ ਰਿਹਾ ਕਰੋ, seva ਕਰਿਆ ਕਰੋ। ਬਸ ਵਚਨ ਮੰਨ ਕੇ seva ਕਰਦੇ ਰਹੇ। seva ਗੱਲ ਸਾਰੀ seva ਦੀ ਹੈ। seva ਅੱਜ ਹੋਰ ਕੱਲ੍ਹ ਕੀ ਜੀ ਵਾਧਾ ਹੀ ਪਿਆ ਕੰਮ ਜੀ। ਜਿੰਨੀ seva ਕਰਦੇ ਆ ਉਹ ਤੋਂ ਹਜ਼ਾਰਾਂ ਗੁਣਾ ਵੱਧਦੀ ਪਈ seva, ਇੰਨੀ ਵੱਧਦੀ ਪਈ ਹੈ। ਤੇ ਮਹਾਂਪੁਰਖਾਂ ਨੇ ਇੱਕੋ ਗੱਲ ਕਹੀ ਸੀ ਕਿ ਬੇਟਾ ਜਿਹੜਾ ਬੰਦਾ ਆਪਣੇ ਮਹਾਂਪੁਰਖ ਦਾ ਵਚਨ ਮੰਨ ਜਾਏਗਾ, ਉਹ ਸੋਨਾ ਸੋਨਾ ਕੀ ਉਹ ਹੈ, ਉਹ ਚੀਜ਼ ਬਣ ਜਾਏਗਾ, ਉਹ ਆਪਣਾ ਰੂਪ ਹੀ ਬਣਾ ਲਏਗਾ। ਹੁਣ ਇਸ ਤੋਂ ਬਾਅਦ ਅਸੀਂ ਸ਼ਾਇਦ ਪ੍ਰੋਗਰਾਮ ਬਣਾ ਰਹੇ ਹਾਂ, ਭਗਤ ਰਵਿਦਾਸ ਜੀ ਦਾ ਜਨਮ ਦਿਨ ਮਨਾਵਾਂਗੇ ਜੀ ਬੜੇ ਉੱਥੇ। ਉਸ ਤੋਂ ਬਾਅਦ ਅਸੀਂ ਹਜ਼ੂਰ Sahib ਅਸੀਂ 2000 ਤੋਂ ਲੱਗ ਕੇ 2008 ਤੱਕ ਅਸੀਂ 8 ਸਾਲ ਲਗਾਤਾਰ ਜਿਸ ਦਿਨ ਦਸਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਦਿੱਤੀ ਸੀ ਨਾ, ਅਸੀਂ ਯਾਨੀ ਕਿ ਹਰ ਦੀਵਾਲੀ ਤੋਂ 10 ਦਿਨ ਪਹਿਲਾਂ ਜਾਇਆ ਕਰਾਂਗੇ ਅਤੇ ਦੀਵਾਲੀ ਤੋਂ ਦੋ ਦਿਨ ਬਾਅਦ 10 ਦਿਨ ਦਾ ਪ੍ਰੋਗਰਾਮ ਉੱਥੇ ਹੋਇਆ ਕਰੇਗਾ। ਔਰ ਸਾਰੇ ਨਗਰ ਨੂੰ ਇਸ ਤਰ੍ਹਾਂ ਚਮਕਾਇਆ ਜਾਏਗਾ ਜਿਵੇਂ ਕਿ ਦੁਨੀਆ ਦੀਵਾਲੀ ਨੂੰ ਚਮਕਾਉਂਦੀ ਹੈ ਨਾ, ਉਸ ਤੋਂ ਵੀ ਕਈ ਹਜ਼ਾਰਾਂ ਗੁਣਾ ਜ਼ਿਆਦਾ ਉਸ ਸ਼ਹਿਰ ਦੀ, ਹਜ਼ੂਰ Sahib ਦੀ ਜਿਹੜੀ ਸਜਾਵਟ ਹੋਇਆ ਕਰੇਗੀ, ਉਹ ਸਾਰੀ ਆਸ਼ਰਮ ਦੇ ਪੈਸੇ 'ਚ ਹੋਏਗੀ। ਕਿਉਂਕਿ ਸਾਨੂੰ ਮਹਾਂਪੁਰਖ ਨੇ ਕਿਹਾ ਸੀ ਕਿ ਭਾਈ ਮੰਗਣਾ ਨਹੀਂ ਗਾ, ਮੰਗਣ ਗਿਆ ਸਾਧੂ ਮਰ ਕਿਉਂ ਨਹੀਂ ਗਿਆ, ਸਾਧੂ ਤੇ ਦਾਤਾ ਹੁੰਦਾ ਹੈ। ਹੁਣ ਅਸੀਂ 1.25 ਲੱਖ ਦਾ ਨਿਸ਼ਾਨ Sahib ਹੀ ਲਾਉਣਾ ਜੀ ਉੱਥੇ। ਹੁਣ ਅਸੀਂ ਸ਼ਾਇਦ ਅਪ੍ਰੈਲ ਦੇ ਮਹੀਨੇ ਜਾ ਕੇ ਸ਼ੈੱਡ ਪਾ ਕੇ ਆਉਣਾ ਬਹੁਤ ਵੱਡਾ ਸੀ, ਜਿੱਥੇ ਲੰਗਰ ਚਲਾਉਣਾ ਹੈ, Kirtan ਹੋਣਾ ਹੈ। 10-12 ਦਿਨ ਉੱਥੇ ਦੀਵਾਨ ਵੀ ਚੱਲਿਆ ਕਰਨਗੇ, 24 ਘੰਟੇ ਮਿੱਠੀ। ਜਾਣੀ ਕਿ ਮੈਂ ਹੁਣ ਉੱਥੇ ਬਰਸੀ ਆਉਂਦੀ ਹੈ, ਬਰਸੀ ਤੋਂ ਵੀ ਕਈ ਗੁਣਾ ਜ਼ਿਆਦਾ ਉੱਥੇ ਇਕੱਠ ਹੋਏਗਾ ਜੀ, ਕਿਉਂਕਿ ਸਾਰੀ ਜਾਣੀ ਕਿ ਹਿੰਦੁਸਤਾਨ ਕੀ ਬਾਹਰਲੇ ਮੁਲਕਾਂ ਦੇ ਲੋਕ ਵੀ ਉੱਥੇ ਹਰੇਕ ਪ੍ਰੋਗਰਾਮ 'ਤੇ ਉਸ 'ਤੇ ਆਇਆ ਕਰਨਗੇ। ਤੇ ਸੋਚਿਆ ਨਹੀਂ ਮਾਇਆ ਮੋਇਆ ਕੀ ਹੈ, ਮੈਂ ਕਿਹਾ ਘੱਟੋ ਘੱਟ 500-600 ਲੜਕੀ ਬੱਚਿਆਂ ਦੇ ਤਾਂ ਅਸੀਂ ਵਿਆਹ ਹੀ ਕਰ ਛੱਡੇ ਨੇ ਗਰੀਬਾਂ ਦੇ। ਤੇ ਇਹ seva ਤਾਂ ਗਰੀਬਾਂ ਦੇ ਹੱਥਾਂ 'ਚ ਹੀ ਆਈ ਹੈ। ਅਮੀਰ ਲੋਕਾਂ ਨੂੰ ਕਦੇ ਕਦੇ ਕਹਿੰਦੇ ਨਹੀਂ ਗੇ, ਅਮੀਰ ਲੋਕ ਉਹਨਾਂ ਕੋਲ ਪੈਸੇ ਬੜਾ ਹੁੰਦਾ ਹੈ, ਉਹ ਵਿਚਾਰੇ ਪੈਸੇ ਇੰਨੇ ਖੋਬੇ ਹੁੰਦੇ ਨੇ ਕਿ ਉਹ ਦਾਨ ਪੁੰਨ ਨਹੀਂ ਕਰਨ ਨੂੰ ਸਮਾਂ ਨਹੀਂ ਹੁੰਦਾ। ਅਸੀਂ ਕਹਿੰਦੇ ਭਾਈ ਭਾਂਡੇ ਮਾਂਜਿਆ ਕਰੋ, seva ਕਰਿਆ ਕਰੋ, ਜੋੜੇ ਝਾੜਿਆ ਕਰੋ। ਸਭ ਤੋਂ ਵੱਡੀ seva ਹੈ, ਕੋਈ ਬੰਦਾ ਬਿਮਾਰ ਹੈ ਉਹਦਾ ਇਲਾਜ ਕਰਾ ਦਿਓ। ਦੁਨੀਆ ਤੇ ਹੈ ਕੀ ਹੈ? ਕਹਿੰਦੇ ਤੁਲਸੀ ਇਸ ਸੰਸਾਰ ਮੇਂ ਕਰਨੇ ਕੋ ਦੋ ਕਾਮ, ਦੇਣੇ ਕੋ ਟੁਕੜਾ ਰੋਟੀ ਕਾ, ਲੈਣੇ ਕੋ ਹਰਨਾਮ। ਸਮਝੀਏ ਹੈ ਤਾਂ ਇਹੀ ਕੁਛ ਹੈ, ਦੋ ਪ੍ਰਸ਼ਾਦੇ ਛਕਣੇ ਆ, ਸੰਸਾਰ ਆਉਣਾ ਜਾਣਾ, ਇੱਥੇ ਲੈ ਕੇ ਜਾਣਾ ਕੁਛ ਲੈ ਜਾਣਾ।
ਬਾਕੀ ਇਹਨਾਂ ਦੀ ਕਮਾਈ ਤਾਂ ਬਹੁਤ ਵੱਡੀ ਹੈ। ਤੁਹਾਨੂੰ ਕੀ ਦੱਸੀਏ, 145 ਕਿਲੋਮੀਟਰ ਪੈਂਦਾ ਜੀ ਰਾੜਾ Sahib ਪਟਿਆਲੇ ਤੋਂ। ਆਪਣੇ Baba ਜੀ ਨਾਲ ਹਰੇਕ ਸ਼ਨੀਵਾਰ ਨੂੰ ਜਦੋਂ ਛੁੱਟੀ ਸਜ਼ਾ ਹੋ ਜਾਣੀ ਨਾ ਕਾਲਜ ਚੋਂ, ਇਹ ਸਾਈਕਲ ਦੇ ਉੱਪਰ ਜਾਣਾ ਇਹਨਾਂ ਨੇ, ਟੁੱਟਾ ਜਿਹਾ ਸਾਈਕਲ ਹੀ ਹੁੰਦਾ ਸੀ ਉਸ ਟਾਈਮ 'ਤੇ। ਇਹਨੇ 145 ਕਿਲੋਮੀਟਰ ਸਾਈਕਲ 'ਤੇ ਜਾਣਾ, ਜਾ ਕੇ ਰਾਤ ਨੂੰ 9-10 ਵਜੇ ਪਹੁੰਚਣਾ, ਜਾ ਕੇ ਤੇ Baba ਜੀ ਬਾਬੇ ਦਾ ਮਹਾਰਾਜ ਦੇ ਦਰਸ਼ਨ ਕਰਨੇ ਤੇ ਵਜਨ ਬਸ ਕਰਨਾ। ਸਵੇਰੇ ਐਤਵਾਰ ਦਾ ਦੀਵਾਨ ਸੁਣ ਕੇ ਅਗਲੇ ਦਿਨ ਫਿਰ ਵਾਪਸ ਆਉਣਾ। ਇਹਨਾਂ ਫਿਰ ਇੱਥੋਂ ਨਿਤਨੇਮ, ਇੱਥੋਂ ਤੱਕ ਨਿਤਨੇਮ ਸੀਗਾ ਕਿ ਡੇਲੀ ਸਵੇਰੇ ਨੰਗੇ ਪੈਰੀਂ ਦੁਗਣਾ Sahib 6 ਕਿਲੋਮੀਟਰ ਪੈਂਦਾ ਸੀ ਉੱਥੋਂ ਜਿੱਥੇ ਰਹਿੰਦੇ ਸੀਗੇ। ਫਿਰ ਜਦੋਂ ਮੇਰਾ ਮਿਲਾਪ ਹੋ ਗਿਆ ਜੀ 5-6 ਮਹੀਨੇ ਬਾਅਦ, ਫਿਰ ਮੈਨੂੰ ਇਹਨਾਂ ਨੇ ਆਪਣੇ ਪਾਸੇ ਲਾਇਆ, ਕਹਿੰਦੇ ਭਾਈ ਆ ਜਾ, ਤੇਰੇ ਕਰਮਾਂ 'ਚ ਇਹ ਕੁਝ ਹੈਗਾ।
ਹਾਂਜੀ, ਹਾਂ, ਤੁਹਾਡੇ ਕਰਮਾਂ 'ਚ ਵੀ ਸੀਗੇ ਉਹਨਾਂ ਦੇ ਨਾਲ ਨਾਲ।
ਹਾਂ, ਕਦੇ ਕਦੇ ਮੈਨੂੰ ਇਹਨਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ, ਵੱਡੇ ਬਾਬਾ ਨੇ ਇੰਨਾ ਮੈਨੂੰ ਪਿਆਰ ਦਿੱਤਾ ਕਿ ਮੇਰਾ ਖਿਆਲ ਸ਼ਾਇਦ ਕੋਈ ਇੰਨਾ ਮੈਨੂੰ ਪਿਆਰ ਦੇ ਨਹੀਂ ਸਕਿਆ ਦੁਨੀਆ 'ਤੇ। ਤੇ ਬਾਕੀ ਅਸੀਂ ਸਾਡੇ ਤਾਂ ਆਪਸ ਵਿੱਚ ਇੰਨਾ ਪਿਆਰ ਆਉਂਦਾ ਜੀ, ਅਸੀਂ ਕਦੇ ਸਮਝ ਨਹੀਂ ਅਸੀਂ ਦੋ ਹੈ। ਹਾਂਜੀ, ਜਿੱਥੇ ਇਹ ਚਲੇ ਜਾਂਦੇ ਨੇ ਉੱਥੇ ਵੀ ਮੈਂ ਚਲਾ ਜਾਂਦਾ, ਜਿੱਥੇ ਇਹ ਚਲੇ ਗਏ ਮੈਂ ਗਿਆ, ਜਿੱਥੇ ਮੈਂ ਚਲਾ ਗਿਆ ਇਹ ਆਪ ਹੀ ਕਹਿੰਦੇ ਨੇ ਵੀ ਚੱਲ ਚਲਾ ਗਿਆ, ਮੈਂ ਹੀ ਚਲਾ ਗਿਆ। ਹਾਂਜੀ, ਜੋ ਇਹਨਾਂ ਨੇ ਬਚਨ ਕਰਤਾ ਇਹ ਸਾਰਾ ਮੈਂ ਕਰਤਾ, ਜੋ ਮੈਂ ਬਚਨ ਕਰਤਾ ਕਰਤਾ ਸਾਰਾ ਇਹਨਾਂ ਨੇ ਕਰਤਾ। ਇਹ ਗੱਲ ਉਹ ਖੇਡ ਪਿਆਰ ਦੀ ਹੈ। ਹੌਲੀ ਹੌਲੀ ਤੁਹਾਨੂੰ ਸਭ ਕੁਝ ਪਤਾ ਲੱਗ ਜਾਣਾ। ਜਦੋਂ ਤੁਸੀਂ ਇੱਕ ਵਾਰੀ ਭੇਵੇ ਆ ਗਏ ਨਾ, ਪੰਜਾਬ ਆ ਗਏ, ਤੁਸੀਂ ਕਹੋਗੇ Baba ਜੀ ਤੁਸੀਂ ਕਿਵੇਂ ਰਹਿ ਰਹੇ ਹੋ, ਤੁਸੀਂ ਇੰਨਾ ਵੱਡਾ ਆਨੰਦ ਛੱਡ ਕੇ, ਉਹਦਾ ਸਵਰਗ ਹੈ ਜੀ ਇੱਕ, ਇੰਨੀ ਸ਼ਾਂਤੀ ਹੈ। ਜਿਹੜਾ ਬੰਦਾ ਕਹਿੰਦਾ ਨਾ ਵੀ ਮੇਰਾ ਨਾਮ ਵਿੱਚ ਮਨ ਨਹੀਂ ਟਿਕਦਾ, ਜਦੋਂ ਬੰਦਾ ਪੇਵੇ ਦੀ ਧਰਤੀ 'ਤੇ ਪਹੁੰਚ ਜਾਂਦਾ ਨਾ, ਉੱਥੇ ਤੁਹਾਡਾ ਉੱਥੇ ਧੱਕੇ ਨਾਲ ਤੁਸੀਂ ਕਹੋਗੇ ਵੀ ਅਸੀਂ ਇੱਥੇ ਭਜਨ ਕਰੀਏ। Darbar Sahib ਦਾ ਹਾਲ ਅਸੀਂ ਉੱਥੇ ਐਡਾ ਵੱਡਾ ਵਧੀਆ ਬਣਾਇਆ ਜੀ, darbar Sahib ਦੀ ਉੱਥੇ ਇੰਨੀ ਸੇਵਾ ਕੀਤੀ ਹੈ, ਇੰਨਾ ਸਤਿਕਾਰ ਆ ਮਹਾਰਾਜ ਦਾ, ਤੇ ਤੁਸੀਂ ਦੇਖ ਕੇ ਹੈਰਾਨ ਹੋ। ਗੱਲ ਸੇਵਾ ਦੀ ਹੈ, ਸਭ ਤੋਂ ਵੱਡੀ ਹੈ ਹੀ ਸੇਵਾ। ਜਿਹੜਾ ਬੰਦਾ ਸੇਵਾ ਕਰ ਗਿਆ ਨਾ, ਉਹਨੂੰ ਸਭ ਕੁਝ ਹੀ ਮਿਲ ਗਿਆ। ਤੇ ਸੇਵਾ ਹੁਣ ਵਿੱਚ ਨਿਮਰਤਾ ਪੈਦਾ ਹੁੰਦੀ ਹੈ, ਗਰੀਬੀ ਪੈਦਾ ਹੁੰਦੀ ਹੈ, ਪਿਆਰ ਪੈਦਾ ਹੁੰਦਾ ਹੈ। ਸੇਵਾ ਕਰਿਆ ਕਰੋ, ਇਹੀ ਭਲਾ ਹੈ। ਨਹੀਂ ਨਾਮ ਜਪਣ ਵਾਲੇ, ਸਮਾਧੀ ਲਾਉਣ ਵਾਲੇ ਪਹਾੜਾਂ 'ਚ ਬੜੇ ਇੱਥੇ ਬਥੇਰੇ ਬੈਠੇ ਨੇ। ਸੇਵਾ ਕਰਕੇ ਹੀ ਗੁਰ ਤੱਕ ਬੱਦੀ ਮਿਲੀ Guru ਅੰਗਦ ਦੇਵ ਮਹਾਰਾਜ ਨੂੰ। ਸੇਵਾ ਕਰਕੇ Guru ਅੰਗਦ ਦੇਵ ਮਹਾਰਾਜ ਗੁਰ ਤੱਕ ਮਿਲੀ। ਕੱਲ ਸੇਵਾ, ਜਿਹਨੇ ਸੇਵਾ ਕਰੀ ਉਹ ਸਭ ਕੁਝ ਕਰ ਲਿਆ। ਸੇਵਾ ਦਾ ਬਗੈਰ ਕੁਝ ਨਹੀਂ। ਕੱਪੜਾ ਹੈ ਗੰਦਾ ਹੋ ਗਿਆ, ਅਗਰ ਆਪਾਂ ਇਹਨੂੰ ਗੰਦਾ ਇੱਕ ਦੋ ਦੋ ਚਾਰ ਨਿਮਸ਼ਾਂ ਲਾਂਗੇ, ਅਖੀਰ ਧੋਵਾਂਗੇ, ਸਾਬਣ ਲਾਵਾਂਗੇ, ਧੋਵਾਂਗੇ, ਕਿੰਨਾ ਸਾਫ਼ ਸੁਥਰਾ ਹੋ ਜਾਏਗਾ। ਕੋਈ ਗੰਦੀ ਜਗ੍ਹਾ ਹੈਗੀ ਹੈ, ਉੱਥੇ ਵਾਲਾ ਕੋਈ ਕਿਸੇ ਨੂੰ ਬੈਠਣ ਨੂੰ ਦਿਲ ਨਹੀਂ ਕਰਦਾ, ਉਹਨੂੰ ਝਾੜੂ ਮਾਰਾਂਗੇ, ਸਾਫ਼ ਕਰਕੇ ਬੈਠਾਂਗੇ। ਇਸ ਕਰਕੇ ਤੇ ਜਿਹੜੇ seva ਨਾ, ਮਨ ਸਾਡਾ ਜਿਹੜਾ ਮਨ ਆ, ਕਈ ਜਨਮਾਂ ਜਨਮਾਂਤਰਾਂ ਤੋਂ ਪਾਪ ਕਰ ਕਰਕੇ, ਝੂਠ ਬੋਲ ਕੇ, ਹੋਰ ਕਈ ਕਿਸਮ ਦੇ ਗੁਨਾਹ ਕਰ ਕਰਕੇ ਕਾਲਾ ਹੋਇਆ ਪਿਆ ਮਨ। ਕਈ ਐਸੀ ਚੀਜ਼ਾਂ ਨੇ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ ਦੇਖਣ ਨੂੰ। ਉਹ ਜਦੋਂ ਬੰਦਾ seva ਕਰਦਾ ਹੈ, ਹੱਥਾਂ ਨਾਲ ਇੱਕ ਮਾੜੇ ਕਰਮ ਹੁੰਦੇ ਨੇ, ਹੱਥਾਂ ਨਾਲ ਚੰਗੇ ਹੁੰਦੇ ਨੇ। ਜਦੋਂ ਉਹ seva ਕਰਦਾ ਹੈ ਤਾਂ ਉਹਦੇ ਪਾਪ ਕੱਟਣੇ ਸ਼ੁਰੂ ਹੋ ਜਾਂਦੇ ਨੇ। ਕਰਦੇ ਕਰਦੇ ਬੰਦੇ ਦਾ ਮਨ ਪਵਿੱਤਰ ਹੋ ਜਾਂਦਾ ਹੈ। ਜਦੋਂ ਮਨ ਪਵਿੱਤਰ ਹੋ ਗਿਆ, ਸਾਫ਼ ਹੋ ਗਿਆ, ਬਸ ਫਿਰ ਉਹ ਸੋਹਣਾ ਬਣ ਗਿਆ। ਤੁਸੀਂ seva ਕਰਿਆ ਕਰੋ, ਸਾਰੇ seva ਕਰੋ, seva ਹੀ ਉੱਤਮ ਹੈ। ਆਪਾਂ ਜਦੋਂ ਵੀ ਕੋਈ ਬੰਦਾ ਗੱਲ ਕਰਦਾ, ਕੋਈ ਮਹਾਤਮਾ ਕੋਲ ਜਾਂਦੇ ਹਾਂ, ਉਹ ਇਹ ਨਹੀਂ ਕਹਿੰਦਾ ਭਾਈ seva ਕਰ। ਕਦੇ ਕਿਸੇ ਨੇ ਨਹੀਂ, ਕਿਸੇ ਮਹਾਤਮਾ ਨੇ ਇਹ ਨਹੀਂ ਕਿਹਾ ਵੀ ਤੂੰ simran ਕਰ ਨਾ। ਹਰ ਕਿਸੇ ਮਹਾਤਮਾ ਕੋਲ ਚਲੇ ਜਾ ਤੁਸੀਂ, ਉਹਨੇ ਇਹੀ ਕਹਿਣਾ ਭਾਈ ਤੂੰ seva ਕਰ, ਕਹੂਗਾ ਨਾ ਕਿ seva ਹੀ ਸਭ ਤੋਂ ਇਹ ਹੈ। ਸਮਝੇ? ਜਿਵੇਂ ਜ਼ਮੀਨ ਹੈ, ਜ਼ਮੀਨ 'ਚ ਆਪਾਂ ਕੋਈ ਚੀਜ਼ ਉਗਾਈਏ, ਠੀਕ ਹੈ ਨਾ ਜੀ, ਉਹ ਜਿਵੇਂ ਧਰਤੀ ਇੱਕ ਮਾਤਾ ਹੈ, ਉਹਦੇ 'ਚ ਪੌਦਾ ਉਗਦਾ ਹੈ। ਇਸ ਤਰ੍ਹਾਂ seva ਦੇ ਵਿੱਚੋਂ ਹੀ ਭਗਤੀ ਦਾ ਜਨਮ ਹੈ ਜਿਹੜਾ, ਭਗਤੀ ਦਾ ਜਿਹੜਾ ਜਨਮ ਹੈ, ਠੀਕ ਹੈ ਨੀ, ਉਹ seva ਦੇ ਵਿੱਚ ਹੁੰਦਾ ਹੈ। ਕਹਿੰਦੇ ਜਦੋਂ ਬਾਬਾ ਨਾਨਕ Singh ਮਹਾਰਾਜ ਕਲੇਰਾਂ ਵਾਲੇ Sant ਤੇ ਕਲੇਰਾਂ ਦੀ ਧਰਤੀ 'ਤੇ ਰਹਿੰਦੇ ਹੁੰਦੇ ਸੀਗੇ, ਇੱਕ ਆਪਣਾ ਬਾਬਾ isher Singh ਮਹਾਰਾਜ ਕਲੇਰਾਂ ਵਾਲੇ Sant, ਉਹਨਾਂ ਦਾ ਇੰਨਾ ਨਿਤਨੇਮ ਸੀਗਾ ਵੀ ਸਾਰੀ ਰਾਤ ਤਕਰੀਬਨ ਉੱਥੇ ਬੈਠੇ ਰਹਿੰਦੇ ਸੀਗੇ। ਜਿਸ ਕਮਰੇ 'ਚ ਬਾਬਾ ਨਾਨਕ Singh ਮਹਾਰਾਜ ਜੀ ਨਾ ਰਹਿੰਦੇ ਹੁੰਦੇ ਸੀ ਨਾ, ਤੇ ਉਹ ਉੱਥੇ ਮਤਲਬ ਕਿ ਨਾ ਛੋਟਾ ਜਿਹਾ ਦਰਵਾਜ਼ਾ ਹੁੰਦਾ ਸੀ, ਥੋੜ੍ਹਾ ਛੋਟਾ, ਤੇ ਆਪਣਾ ਬਾਬਾ isher Singh ਮਹਾਰਾਜ ਬੋਰੀ 'ਤੇ ਬੈਠੇ ਹੁੰਦੇ ਸੀਗੇ। ਉਹੀ ਉਡੀਕ ਕਰਦੇ ਹੁੰਦੇ ਸੀ ਵੀ ਕਦੋਂ ਬਾਬਾ ਜੀ ਦਾ ਬਚਨ ਹੋਵੇ ਤੇ ਕਦੋਂ ਮੈਂ ਭੱਜ ਕੇ ਜਾਵਾਂ। ਇੰਨਾ ਉਹਨਾਂ ਦੇ ਅੰਦਰ ਪਿਆਰ ਸੀ, ਇੰਨਾ ਸਤਿਕਾਰ ਸੀਗਾ ਉਹਨਾਂ ਪ੍ਰਤੀ ਕਿ ਜਦੋਂ ਕਦੀ ਉਹਨਾਂ ਨੇ ਗੜਵਾ ਖੜਕਾਉਣਾ Guru ਆਪਣਾ ਬਾਬਾ ਨਾਨਕ Singh ਮਹਾਰਾਜ ਨੇ, ਤੇ ਉਸ ਤੋਂ ਬਾਅਦ ਬਾਬਾ isher Singh ਮਹਾਰਾਜ ਨੇ ਦੌੜ ਕੇ ਜਾਣਾ। ਕਦੀ ਕਦੀ ਉਹਨਾਂ ਦਾ ਮੱਥਾ ਵੱਜਣਾ ਇੱਥੇ ਤੇ ਉਹ ਲਹੂ ਲਹੂ ਨਿਕਲੇ ਆਉਣਾ। ਹਾਂ ਬਾਬਾ ਜੀ ਦੱਸੋ ਬਾਬਾ ਜੀ ਕੀ seva ਹੈ ਜੀ? ਬਾਬਾ ਜੀ ਇੰਨਾ ਵਜਣਾ ਮੰਨਦੇ, ਕਈ ਕਦੀ ਕਦੀ ਪੱਟੀਆਂ ਬੰਨੀਆਂ ਹੋਣੀਆਂ, ਨੰਗੇ ਪੈਰੀਂ ਪੈਰਾਂ। ਜਦੋਂ ਕਦੀ ਬਾਬਾ ਦੱਸੋ ਮਹਾਰਾਜ ਆਪਣਾ ਬਾਬਾ isher Singh ਮਹਾਰਾਜ ਜੀ ਜਦੋਂ ਕਦੀ ਸੌਂਦੇ ਹੁੰਦੇ ਸੀ ਨਾ, ਤੇ ਸੰਗਤ ਆ ਕੇ ਉਹਨਾਂ ਦੇ ਪੈਰਾਂ 'ਚ ਨਾ ਅੱਡੀਆਂ 'ਚ ਰੂੜੀਆਂ ਕੱਢਦੀ ਹੁੰਦੀ ਸੀਗੀਆਂ। ਇੰਨਾ ਉਹਨਾਂ ਦੇ ਯਾਨੀ ਕਿ ਪੈਰ ਖਰਾਬ ਹੋ ਚੁੱਕੇ ਸੀਗੇ। ਅੱਛਾ, ਸਮਾਂ ਇੰਨਾ ਆਇਆ, seva ਕਰ ਕਰਕੇ, seva ਕਰ ਕਰਕੇ ਇੰਨਾ ਉਹਨਾਂ ਦਾ ਮਨ ਪਵਿੱਤਰ ਹੋ ਗਿਆ, ਇੰਨੇ ਗੱਲ ਕੀ ਜੀ, ਇੰਨੀ ਉਹਨਾਂ ਦੀ ਕਿਰਪਾ ਹੋ ਗਈ ਕਿ ਇੱਕ ਦਿਨ ਜਦੋਂ ਬਾਬਾ ਨਾਨਕ Singh ਮਹਾਰਾਜ ਸਮਾਧੀ ਅਵਸਥਾ ਵਿੱਚ ਬਹਿਣ ਲੱਗੇ ਨਾ, ਤੇ ਉਹਨਾਂ ਦੇ ਮਨ ਵਿੱਚ ਖਿਆਲ ਆ ਗਿਆ ਕਿ ਉਹਨਾਂ ਦੇ ਮਨ ਵਿੱਚ ਖਿਆਲ ਆ ਗਿਆ ਕਿ ਉਹ ਆਪਣਾ ਵੀ ਮੈਂ ਦਹੀਂ ਖਾਣਾ ਹੈ।
ਉੱਥੇ ਬਹਿ ਜਾ।
ਬਾਬਾ ਨਾਨਕ Singh ਮਹਾਰਾਜ ਦੇ ਮਨ 'ਚ ਉਹਦਾ ਖਿਆਲ ਆ ਗਿਆ, ਖਿਆਲ ਹੀ ਆ ਗਿਆ ਇੱਕ, ਕਿਉਂਕਿ ਉਹ ਦਹੀਂ ਵਗੈਰਾ ਜੋ ਵੀ ਇੱਕ ਟਰੱਕ ਵਿੱਚ ਰੱਖ ਲੈ ਕੇ ਨਾ, ਜਿਹਦੇ 'ਚ ਬਾਬਾ ਨਾਨਕ Singh ਮਹਾਰਾਜ ਦਾ ਭੋਜਨ ਵਗੈਰਾ ਬਣਾ ਕੇ ਰੱਖਦੇ ਸੀਗੇ। ਤੇ ਉਹ ਕੁਦਰਤੀ ਸਮਾਧੀ ਅਵਸਥਾ 'ਚ ਬਾਬਾ isher Singh ਮਹਾਰਾਜ ਜੀ ਬੈਠੇ ਸੀਗੇ ਤੇ ਸਮਾਧੀ ਅਵਸਥਾ ਵਿੱਚ ਬਾਬਾ ਨਾਨਕ Singh ਮਹਾਰਾਜ ਬੈਠੇ ਸੀਗੇ। ਕੁਦਰਤੀ ਖਿਆਲ ਆ ਗਿਆ ਵੀ ਜੇ ਕਿਤੇ ਦਹੀਂ ਮਿਲ ਜਾਂਦਾ ਅੱਜ ਥੋੜ੍ਹਾ ਸਰੀਰ ਢਿੱਲਾ ਠੀਕ ਹੋ ਜਾਂਦਾ। ਉਹ ਖੈਰ ਜੀ, ਤੇ ਉਦੋਂ ਜੀ ਜਦੋਂ ਖਿਆਲ ਆਇਆ ਤੇ ਬਾਬਾ isher Singh ਮਹਾਰਾਜ ਸਮਾਧੀ ਵਾਸਤੇ ਬੈਠੇ ਬੈਠੇ ਸੋਚਿਆ ਬਾਬਾ ਜੀ ਦੇ ਦਹੀਂ ਮੰਗਿਆ। ਉਹ ਉੱਠੇ ਜੀ, ਉੱਠ ਕੇ ਉਹਨਾਂ ਨੇ ਵਗੈਰਾ ਖੋਲ੍ਹ ਕੇ ਟਰੰਕ ਦਹੀਂ ਵਗੈਰਾ ਵਿੱਚ ਰੱਖ ਕੇ ਉਹਨੂੰ ਆਪਣਾ ਪਾ ਕੇ ਮਿੱਠਾ ਵਗੈਰਾ ਤੇ ਲਿਜਾ ਕੇ ਬੂਹਾ ਖੜਕਾਇਆ। ਤੇ ਬਾਬਾ ਨਾਨਕ Singh ਮਹਾਰਾਜ ਕਹਿੰਦੇ ਕੌਣ ਆ ਭਾਈ? ਕਹਿੰਦੇ ਮਹਾਰਾਜ ਦਾਸ ਹੈ। ਕਹਿੰਦੇ ਭਾਈ ਕਿਵੇਂ? ਕਹਿੰਦੇ ਮਹਾਰਾਜ ਆਪ ਨੇ ਦਹੀਂ ਮੰਗਿਆ ਸੀ।
ਕਹਿੰਦੇ ਉਹ isher Singh ਕਹਿੰਦੇ ਮੈਂ ਤਾਂ ਇਹ ਖਿਆਲ ਹੀ ਕੀਤਾ, ਕਹਿੰਦੇ ਇਹਦਾ ਮਤਲਬ ਤੂੰ ਮੇਰਾ ਰੂਪ ਬਣ ਚੁੱਕਾ ਹੈ। ਜੱਫੀ ਲੈ ਕੇ ਪਿਆਰ ਕਰ, ਜਿੰਨੀ ਜਿੰਨੀ ਤਾਕਤ ਸੀ ਨਾ, ਜਿੰਨੀ ਸ਼ਕਤੀ ਸਾਰੀ ਉਹਨਾਂ ਦੀ ਸੇਵਾ ਤੇ ਉਹਨਾਂ ਦੀ ਭਾਵਨਾ ਤੇ ਖੁਸ਼ ਹੋ ਗਈ, ਉਹਨੂੰ ਸਾਰੀ ਸ਼ਕਤੀ ਦੇ ਦਿੱਤੀ। ਕਹਿੰਦੇ ਜਾ isher Singh ਆਏ ਤੋਂ, isher Singh ਜਾ, ਅੱਜ ਤੋਂ ਤੇਰਾ ਰੂਪ ਮੇਰਾ ਰੂਪ ਹੋਗਾ।